ਕਿ ਯਾਰ ਜਦੋਂ ਅਸੀਂ ਕੋਈ ਨਾਰਮਲ ਕੋਈ ਗੱਲ ਕਰਦੇ ਹੋਣਾ ਜਾਂ ਕੋਈ ਗੁਰ ਗਿਆਨ ਦੀ ਗੱਲ ਕਰਦੇ ਹੋਣਾ, ਉਹਨਾਂ ਨੇ ਕਹਿਣਾ ਉਹ ਇਹ ਰਿਕਾਰਡਿੰਗ ਔਨ ਕਰ ਲਾ, ਮੇਰਾ ਪਤਾ ਨਹੀਂ ਮੈਂ ਰਹਿਣਾ ਕਿ ਨਹੀਂ ਰਹਿਣਾ, ਇਹ ਤੇਰੇ ਲਈ ਖਜ਼ਾਨਾ ਹੈ।
ਹੂੰ। ਹੂੰ। ਹੂੰ।
ਉਸ ਖਜ਼ਾਨੇ ਦਾ ਅੱਜ ਮੈਨੂੰ ਫਾਇਦਾ ਹੁੰਦਾ, ਕਿਉਂਕਿ ਮੇਰੇ ਕੋਲ ਜਿੱਦਾਂ ਡੈਡੀ ਦੀ ਪੁਰਾਣੀ ਰਿਕਾਰਡਿੰਗਸ ਹੈ, ਪੁਰਾਣੇ ਇੰਟਰਵਿਊਜ਼ ਦਿੱਤੇ ਹੋਏ ਆ, ਪੁਰਾਣੀਆਂ ਮਹਿਫਲਾਂ ਦੇ ਵਿੱਚ ਬੈਠ ਕੇ ਜੋ ਜੋ ਗੱਲਾਂ ਕੀਤੀਆਂ ਹੋਈਆਂ, ਜਾਂ ਮੇਰੇ ਨਾਲ ਇਕੱਲੇ ਗੱਡੀ ਦੇ ਵਿੱਚ ਜੋ ਜੋ ਕਨਵਰਸੇਸ਼ਨਸ ਹੋਈਆਂ, ਮੇਰੇ ਕੋਲ ਸਭ ਪਈਆਂ ਹੋਈਆਂ।
ਹੂੰ। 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 ਅੱਛਾ।
ਉਹ ਜਦੋਂ ਮੈਂ ਥੋੜ੍ਹਾ ਜਿਹਾ ਡਾਵਾਂਡੋਲ ਹੋ ਜਾਂਦਾ, ਜਦੋਂ ਮੈਂ ਕਨਫਿਊਜ਼ ਹੋ ਜਾਂਦਾ ਕਿ ਯਾਰ ਮੈਂ ਹੁਣ ਕਰਾਂ ਕੀ, ਮੈਂ ਕਿੱਧਰ ਨੂੰ ਜਾਵਾਂ, ਮੈਂ ਇੱਧਰ ਨੂੰ ਜਾਵਾਂ ਕਿ ਮੈਂ ਉੱਧਰ ਨੂੰ ਜਾਵਾਂ, ਫਿਰ ਮੈਂ ਪੁਰਾਣੀ ਰਿਕਾਰਡਿੰਗਸ ਕੋਈ ਨਾ ਕੋਈ ਖੋਲ੍ਹ ਕੇ ਬੈਠ ਜਾਂਦਾ, ਉਹਦੇ ਵਿੱਚੋਂ ਕੁਛ ਨਾ ਕੁਛ ਮੈਨੂੰ ਇੱਦਾਂ ਦਾ ਮਿਲ ਜਾਂਦਾ ਜੋ ਮੈਨੂੰ ਪੋਜ਼ੀਟਿਵ ਕਰ ਦਿੰਦਾ।
ਹੂੰ। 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 ਪਰ ਜਦੋਂ ਕੋਈ ਸਟੇਜ ਤੋਂ ਹਾਕ ਮਾਰ ਦਿੰਦਾ, ਜਿੱਦਾਂ ਕਹਿ ਦਿੰਦਾ, ਜਿੱਦਾਂ ਪੁਲਿਸ ਵਾਲੇ ਨੇ ਕਹਿ ਦਿੱਤਾ ਕਿ ਕੋਟੀ ਸਾਹਿਬ ਦਾ ਬੇਟਾ, ਉ- ਉਦੋਂ ਫਿਰ ਮੈਨੂੰ ਲੱਗਦਾ ਔਖਾ ਹੋ ਜਾਂਦਾ ਹੋਣਾ ਯਾਰ, ਦਿਲ ਭਰ ਜਾਂਦਾ, ਬੰਦਾ ਕਹਿੰਦਾ ਯਾਰ ਫਾਦਰ ਸਾਹਿਬ।
ਜੀ। ਹੂੰ। ਤਾਂ ਉਹ ਤਾਂ ਦੇਖੋ ਇਹ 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 ਇੱਕ ਕਹਿ ਲਓ ਕਿ ਇੱਕ ਜਗ੍ਹਾ ਐਸੀ ਹੁੰਦੀ ਹੈ ਮਾਂ ਬਾਪ ਦੀ ਖਾਸ ਕਰਕੇ ਕਿ ਇਹ ਸਾਰੀ ਜ਼ਿੰਦਗੀ ਜਗ੍ਹਾ ਜਿਹੜੀ ਹੈ ਕੋਈ ਭਰ ਨਹੀਂ ਸਕਦਾ।
ਹੂੰ। ਹੂੰ।
ਭੈਣ ਵੀ ਬਣ ਜਾਏਗੀ, ਭਰਾ ਵੀ ਬਣ ਜਾਏਗਾ, ਮਾਂ ਬਾਪ ਨਹੀਂ ਕੋਈ ਬਣਦਾ।
ਹੂੰ। ਹੂੰ।
ਔਰ ਖਾਸ ਕਰਕੇ ਜਦੋਂ ਤੁਹਾਡੇ ਬਾਪ ਨੇ ਤੁਹਾਨੂੰ ਪੁੱਤਾਂ ਵਾਂਗੂ ਨਹੀਂ ਦੋਸਤਾਂ ਵਾਂਗੂ ਪਾਲਿਆ ਹੋਵੇ, ਫਿਰ ਓਬਵੀਅਸਲੀ ਯਾਰ ਹੁੰਦਾ ਹੀ ਹੈ ਕਿ ਕਿਉਂਕਿ ਮੇਰੇ ਨਾਲ ਮੈਂ ਜਦੋਂ ਤੋਂ ਹੋਸ਼ ਸੰਭਾਲੀ ਹੈ, ਮੇਰੇ ਫਾਦਰ ਸਾਹਿਬ ਨੇ ਕਦੀ ਮੇਰੇ 'ਤੇ ਹੱਥ ਨਹੀਂ ਚੱਕਿਆ, ਕਦੀ ਵੀ ਨਹੀਂ।
ਹੂੰ। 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 ਅੱਛਾ।
ਸਾਨੂੰ ਸਿਰਫ ਉਹਨਾਂ ਦੀ ਇੱਕ ਅੱਖ ਦੀ ਘੂਰੀ ਬਹੁਤ ਹੁੰਦੀ ਸੀ ਕਿ ਨਹੀਂ ਯਾਰ ਗਲਤੀ ਹੋ ਗਈ, ਸੌਰੀ ਡੈਡੀ, ਆਹ ਹੋ ਗਿਆ, ਉਹ ਹੋ ਗਿਆ। ਔਰ ਕਦੀ ਵੀ ਉਹਨਾਂ ਨੇ ਸਾਨੂੰ ਇਹ ਕਹਿ ਲਓ ਕਿ ਇੱਕ ਕਈਆਂ ਦੀ ਹੈਬਿਟ ਹੁੰਦੀ ਹੈ ਨਾ ਕਿ ਹਾਂ ਆਪਣੀ ਮਰਜ਼ੀ ਥੋਪ ਦੇਣੀ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ ਤੈਨੂੰ ਕਰਨੀ ਪੈਣੀ ਹੈ, ਉਹਨਾਂ ਨੇ ਕਦੀ ਸਾਡੇ ਨਾਲ ਇੱਦਾਂ ਨਹੀਂ ਕੀਤਾ।
ਹੂੰ। ਪ੍ਰੈਸ਼ਰਾਈਜ਼ਡ ਕਰਨ। ਹੂੰ। ਹੂੰ।
ਸਲਾਹ ਕਰਨੀ, ਥੋੜ੍ਹੀ ਬਹੁਤੀ ਬਹਿਸ ਵੀ ਹੋ ਜਾਂਦੀ ਸੀਗੀ, ਫਿਰ ਉਹਨੇ ਕਹਿਣਾ ਯਾਰ ਤੇਰਾ ਦਿਲ ਹੈ ਦੇਖ ਲੈ, ਬਾਅਦ 'ਚ ਨਾ ਕਹੀਂ ਕਿ ਤੁਸੀਂ ਮੈਨੂੰ ਰੋਕਿਆ ਨਹੀਂ।
ਹੂੰ। ਹੂੰ। ਹੂੰ।
ਜੇ ਕੰਮ ਕਰਨਾ ਹੈ ਫਿਰ ਮਨ ਬਣਾ ਲੈ, ਮੈਂ ਤੈਨੂੰ ਹੁਣ ਵੀ ਕਹਿੰਦਾ ਆ ਵੀ ਇਹਦਾ ਰਿਜ਼ਲਟ ਸ਼ਾਇਦ ਆ ਨਿਕਲ ਸਕਦਾ, ਸ਼ਾਇਦ ਮੇਰੀ ਮੇਰੀ ਗੱਲ ਪੂਰੀ ਹੋ ਸਕਦੀ, ਸ਼ਾਇਦ ਤੇਰੀ ਜ਼ਿੱਦ ਪੂਰੀ ਹੋ ਸਕਦੀ ਹੈ।
ਹੂੰ। ਹੂੰ।
ਇਹ ਦੋਨੋਂ ਚੀਜ਼ਾਂ 'ਚੋਂ ਕੋਈ ਵੀ ਇੱਕ ਚੀਜ਼ ਹੋ ਸਕਦੀ ਹੈ। ਜੇ ਤੇਰੀ ਚੀਜ਼ ਹੋ ਗਈ ਫਿਰ ਤਾਂ ਠੀਕ ਹੈ, ਜੇ ਮੇਰੀ ਗੱਲ ਪੂਰੀ ਹੋ ਗਈ ਤਾਂ ਕੱਲ੍ਹ ਨੂੰ ਤੈਨੂੰ ਇਹ ਪਛਤਾਵਾ ਨਹੀਂ ਹੋਣਾ ਚਾਹੀਦਾ ਕਿ ਮੈਨੂੰ ਘਰਦਿਆਂ ਨੇ ਰੋਕਿਆ ਨਹੀਂ।
ਹੂੰ। ਹਾਂ ਬਿਲਕੁਲ।
ਉਹਨਾਂ ਦੀ ਇਹ ਇਹ ਸ਼ੁਰੂ ਤੋਂ ਉਹਨਾਂ ਦੀ ਇੱਦਾਂ ਦੀ ਥਿੰਕਿੰਗ ਰਹੀ ਹੈ, ਕਿਉਂਕਿ ਅਕਸਰ ਕਹਿੰਦੇ ਹੁੰਦੇ ਸੀ ਕਿ ਜਿਹੜੇ ਅੱਜ ਕੱਲ੍ਹ ਦੇ ਬੇਟਾ ਰਿਸ਼ਤੇ ਆ ਨਾ, ਉਹ ਗੈਸ ਵਾਲੇ ਗੁਬਾਰੇ ਵਰਗੇ ਆ।
ਹੂੰ। ਹੂੰ।
ਅਗਰ ਆਪਾਂ ਉਹਨਾਂ ਨੂੰ ਬਹੁਤ ਟਾਈਟਲੀ ਹੱਗ ਕਰਾਂਗੇ ਉਹ ਫਟ ਜਾਣਗੇ, ਔਰ ਆਪਾਂ ਉਹਨਾਂ ਨੂੰ ਬਿਲਕੁਲ ਢਿੱਲਾ ਛੱਡ ਦਾਂਗੇ ਉਹ ਹੱਥੋਂ ਉੜ ਜਾਣਗੇ।
ਹੂੰ।
ਰਿਸ਼ਤੇ ਇੱਦਾਂ ਦੇ ਆ। ਸੋ ਉਹਨਾਂ ਨੇ ਕਦੀ ਵੀ ਸਾਡੇ 'ਤੇ ਹੱਥ ਨਹੀਂ ਚੱਕਿਆ। ਹਾਂ, ਡਾਂਟਦੇ ਜ਼ਰੂਰ ਸੀਗੇ, ਡਾਂਟ ਮਤਲਬ ਉਸ ਲੈਵਲ ਤੱਕ ਪੈਂਦੀ ਸੀਗੀ ਕਿ ਤੁਸੀਂ ਮਤਲਬ ਭੁੱਲ ਜਾਓ ਗੱਲਾਂ, ਬਟ ਕਦੀ ਵੀ ਉਹਨਾਂ ਨੇ ਮੇਰੇ 'ਤੇ ਨਹੀਂ ਕਦੀ ਹੱਥ ਚੱਕਿਆ। ਸ਼ਾਇਦ ਉਸ ਚੀਜ਼ ਦਾ ਹੀ ਨਤੀਜਾ ਕਿ ਅਸੀਂ ਕਿਸੇ ਵੀ ਚੀਜ਼ ਦੇ ਐਡਿਕਟਡ ਨਹੀਂ ਹੈਗੇ।
ਹੂੰ।